ਏਸ਼ੀਆ ਕੱਪ 'ਚ ਮੱਚਿਆ ਹੰਗਾਮਾ, ਵਿਕਟਕੀਪਰ ਨੇ ਅੰਪਾਇਰ ਦੇ ਸਿਰ ਤੇ ਵਗਾ ਮਾਰੀ ਗੇਂਦ। ਸਤਿ ਸ਼੍ਰੀ ਅਕਾਲ ਜੀ, Punjabi Link Media ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਮਹਿਕਦੀਪ ਕੌਰ ਤੇ ਖੇਡਾਂ ਦੇ ਨਾਲ ਜੁੜੀ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਦੱਸ ਦਈਏ, ਏਸ਼ੀਆ ਕੱਪ ਦੋ ਹਜ਼ਾਰ ਪੱਚੀ ਵਿੱਚ ਬੁੱਧਵਾਰ ਨੂੰ ਮੈਚ ਦੌਰਾਨ ਪਾਕਿਸਤਾਨ ਦੇ ਵਿਕਟਕੀਪਰ ਮੁਹੰਮਦ ਹੈਰਿਸ ਦਾ ਇੱਕ ਥਰੋ ਅੰਪਾਇਰ ਰੁਚੀਰਾ ਪੱਲਿਆਗੁਰੂਰੀ ਦੇ ਸਿਰ ਤੇ ਜਾ ਲੱਗਿਆ, ਜਿਸ ਦੇ ਤੁਰੰਤ ਬਾਅਦ ਮੈਡੀਕਲ ਟੀਮ ਪਹੁੰਚੀ। ਜੀ ਹਾਂ, ਇਸ ਵੇਲੇ ਦੀ ਵੱਡੀ ਅਪਡੇਟ ਹੈ। ਦੱਸਦੀ ਹੈ, ਅੰਪਾਇਰ ਨੂੰ ਮੈਦਾਨ ਛੱਡਣਾ ਪਿਆ। ਮੈਚ ਇੱਕ ਘੰਟਾ ਦੇਰੀ ਨਾਲ ਸ਼ੁਰੂ ਹੋਇਆ ਕਿਉਂਕਿ ਪੀਸੀਬੀ ਹੱਥ ਮਿਲਾਉਣ ਦੇ ਵਿਵਾਦ ਨੂੰ ਲੈ ਕੇ ਮੈਚ ਰੈਫਰੀ ਤੋਂ ਨਾਰਾਜ਼ ਸੀ ਅਤੇ ਬਾਈਕਾਟ ਤੇ ਵਿਚਕਾਰ ਕਰ ਰਿਹਾ ਸੀ। ਜਦੋਂ ਗੇਂਦ ਅੰਪਾਇਰ ਦੇ ਸਿਰ ਤੇ ਲੱਗੀ ਤਾਂ ਇਸ ਘਟਨਾ ਤੇ ਟਿੱਪਣੀ ਕਰਨ ਵਾਲੇ ਇੱਕ ਸਾਬਕਾ ਪਾਕਿਸਤਾਨੀ ਕ੍ਰਿਕਟਰ ਨੇ ਅਪਮਾਨਜਨਕ ਟਿੱਪਣੀ ਕੀਤੀ। ਇਹ ਘਟਨਾ ਯੂਏਈ ਦੀ ਪਾਰੀ ਦੌਰਾਨ ਵਾਪਰੀ। ਦੱਸਦੀ ਹੈ, ਪਾਵਰ ਪਲੇ ਦੇ ਆਖਰੀ ਓਵਰ ਵਿੱਚ ਪਾਕਿਸਤਾਨ ਦੇ ਵਿਕਟਕੀਪਰ ਮੁਹੰਮਦ ਹੈਰਿਸ ਦੁਆਰਾ ਸੁੱਟੀ ਗਈ ਇੱਕ ਗੇਂਦ ਅੰਪਾਇਰ ਦੇ ਸਿਰ ਦੇ ਪਿਛਲੇ ਪਾਸੇ ਲੱਗੀ, ਜੇ ਤੁਰੰਤ ਹੇਠਾਂ ਡਿੱਗ ਗਈ। ਇੱਕ ਪਾਕਿਸਤਾਨੀ ਖਿਡਾਰੀ ਭੱਜ ਕੇ ਉਸਦੇ ਪਾਸੇ ਗਿਆ ਅਤੇ ਮੈਡੀਕਲ ਟੀਮ ਲਈ ਇਸ਼ਾਰਾ ਕੀਤਾ। ਪਾਕਿਸਤਾਨ ਟੀਮ ਦੇ ਫਿਜ਼ੀਓ ਪਹੁੰਚੇ ਅਤੇ ਉਹਨਾਂ ਦਾ ਕੰਕਸ਼ਨ ਟੈਸਟ ਕੀਤਾ, ਪਰ ਅੰਪਾਇਰ ਰੁਚੀਰਾ ਪਲਿਆਗੁਰੇ ਨੂੰ ਮੈਦਾਨ ਛੱਡਣ ਲਈ ਮਜਬੂਰ ਹੋਣਾ ਪਿਆ। ਜਦੋਂ ਇਹ ਹੋਇਆ ਤਾਂ ਸਾਬਕਾ ਪਾਕਿਸਤਾਨੀ ਕ੍ਰਿਕਟਰ ਵਸੀਮ ਅਕਰਮ ਟਿੱਪਣੀ ਕਰ, ਕਰ ਰਹੇ ਸਨ। ਉਹਨਾਂ ਨੇ ਕਿਹਾ, ਸਿੱਧੀ ਅੰਪਾਇਰ ਦੇ ਸਿਰ ਤੇ ਗੇਂਦ ਲੱਗੀ, ਕੀ ਥਰੋ ਸੀ ਬੁਲਸਾਈ। ਪ੍ਰਸ਼ੰਸਕਾਂ ਨੂੰ ਇਹ ਬਿਲਕੁਲ ਵੀ ਪਸੰਦ ਨਹੀਂ ਆਇਆ। ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ। ਜ਼ਿਆਦਾਤਰ ਲੋਕਾਂ ਦਾ ਮੰਨਣਾ ਹੈ ਕਿ ਇਸ ਮਹਾਨ ਖਿਡਾਰੀ ਨੂੰ ਅਜਿਹੇ ਸ਼ਬਦ ਨਹੀਂ ਵਰਤਣੇ ਚਾਹੀਦੇ ਸਨ। ਤੇ ਖੇਡਾਂ ਦੇ ਨਾਲ ਜੁੜੀ ਹੋਰ ਅਪਡੇਟ ਜਾਣਨ ਲਈ ਬਣੇ ਰਹੋ Punjabi Link Media ਦੇ ਨਾਲ। ਧੰਨਵਾਦ।